ਜੇ ਤੁਹਾਨੂੰ ਹਰ ਰੋਜ਼ ਸੋਨੇ ਦਾ ਅੰਡਾ ਮਿਲੇ ਤਾਂ ਤੁਸੀਂ ਖੁਸ਼ ਹੋਵੋਗੇ ਜਾਂ ਹੋਰ ਦੀ ਲਾਲਚ ਕਰੋਗੇ? ਸੁਣੋ ਇਹ ਕਹਾਣੀ ਜਿੱਥੇ ਲਾਲਚ ਨੇ ਸਭ ਕੁਝ ਖਤਮ ਕਰ ਦਿੱਤਾ। ਇੱਕ ਸਮੇਂ ਦੀ ਗੱਲ ਹੈ, ਇੱਕ ਗਰੀਬ ਕਿਸਾਨ ਆਪਣੇ ਘਰ ਵਿੱਚ ਆਪਣੀ ਪਤਨੀ ਨਾਲ ਰਹਿੰਦਾ ਸੀ। ਉਸ ਦੀ ਜ਼ਿੰਦਗੀ ਬਹੁਤ ਮੁਸ਼ਕਲ ਸੀ। ਕਦੇ ਖਾਣ ਲਈ ਕੁਝ ਨਹੀਂ ਹੁੰਦਾ ਸੀ, ਕਦੇ ਮਿਹਨਤ ਦੇ ਬਾਵਜੂਦ ਫਲ ਨਹੀਂ ਮਿਲਦਾ ਸੀ। ਇੱਕ ਦਿਨ ਕਿਸਾਨ ਨੂੰ ਬਾਜ਼ਾਰ ਵਿੱਚੋਂ ਇੱਕ ਅਜੀਬ ਮੁਰਗੀ ਮਿਲੀ। ਵਿਕਰੇਤਾ ਨੇ ਕਿਹਾ, "ਇਹ ਮੁਰਗੀ ਆਮ ਨਹੀਂ, ਇਹ ਹਰ ਸਵੇਰੇ ਸੋਨੇ ਦਾ ਅੰਡਾ ਦਿੰਦੀ ਹੈ।" ਕਿਸਾਨ ਹੱਸਿਆ, ਪਰ ਜਦੋਂ ਉਸਨੇ ਮੁਰਗੀ ਘਰ ਲਿਆਂਦੀ ਤੇ ਸਵੇਰੇ ਵੇਖਿਆ, ਸੱਚਮੁੱਚ ਇੱਕ ਸੋਨੇ ਦਾ ਅੰਡਾ। ਉਹ ਖੁਸ਼ੀ ਨਾਲ ਝੂਮ ਉੱਠਿਆ। ਪਤਨੀ ਨੇ ਕਿਹਾ, "ਹੁਣ ਸਾਡੀ ਕਿਸਮਤ ਬਦਲ ਗਈ।" ਹਰ ਰੋਜ਼ ਮੁਰਗੀ ਇੱਕ ਸੋਨੇ ਦਾ ਅੰਡਾ ਦਿੰਦੀ। ਕੁਝ ਹੀ ਦਿਨਾਂ ਵਿੱਚ ਕਿਸਾਨ ਅਮੀਰ ਹੋ ਗਿਆ। ਘਰ ਬਣਾਇਆ, ਨਵੇਂ ਕੱਪੜੇ ਖਰੀਦੇ, ਪਰ ਫਿਰ ਉਸਦੇ ਦਿਮਾਗ ਵਿੱਚ ਲਾਲਚ ਦਾ ਕੀੜਾ ਚੱਲ ਪਿਆ। ਉਸਨੇ ਸੋਚਿਆ, ਜੇ ਇਹ ਮੁਰਗੀ ਹਰ ਰੋਜ਼ ਇੱਕ ਸੋਨੇ ਦਾ ਅੰਡਾ ਦਿੰਦੀ ਹੈ ਤਾਂ ਇਸ ਦੇ ਪੇਟ ਵਿੱਚ ਤਾਂ ਬਹੁਤ ਸਾਰੇ ਸੋਨੇ ਦੇ ਅੰਡੇ ਹੋਣਗੇ। ਉਸਨੇ ਸੋਚਿਆ, ਕਿਉਂ ਨਾ ਇਸ ਨੂੰ ਕੱਟ ਕੇ ਸਾਰੇ ਅੰਡੇ ਇਕੱਠੇ ਕਰ ਲਵਾਂ ਤੇ ਇੱਕੋ ਵਾਰ ਅਮੀਰ ਹੋ ਜਾਵਾਂ। ਪਤਨੀ ਨੇ ਕਿਹਾ, "ਨਾ ਕਰੋ, ਇਹ ਪਾਪ ਹੈ, ਧੀਰੇ-ਧੀਰੇ ਹੀ ਅੱਗੇ ਵਧੀਏ।" ਪਰ ਕਿਸਾਨ ਨੇ ਉਸ ਦੀ ਗੱਲ ਨਹੀਂ ਸੁਣੀ। ਇੱਕ ਰਾਤ ਉਸਨੇ ਛੁਰੀ ਲਈ ਅਤੇ ਮੁਰਗੀ ਨੂੰ ਕੱਟ ਦਿੱਤਾ। ਪਰ ਜਦ ਅੰਦਰ ਉਸਨੇ ਵੇਖਿਆ, ਨਾ ਕੋਈ ਸੋਨਾ, ਨਾ ਕੋਈ ਅੰਡਾ, ਕੁਝ ਵੀ ਨਹੀਂ। ਉਹ ਰੋ ਪਿਆ, "ਹਾਏ, ਮੇਰਾ ਲਾਲਚ ਨੇ ਸਭ ਕੁਝ ਖਤਮ ਕਰ ਦਿੱਤਾ। ਹੁਣ ਨਾ ਸੋਨਾ ਬਚਿਆ, ਨਾ ਮੁਰਗੀ।" ਅੰਤ ਵਿੱਚ ਉਸ ਨੂੰ ਸਮਝ ਆਈ, ਲਾਲਚੀ ਮਨੁੱਖ ਕਦੇ ਖੁਸ਼ ਨਹੀਂ ਰਹਿੰਦਾ ਤੇ ਲਾਲਚ ਹਮੇਸ਼ਾ ਨੁਕਸਾਨ ਕਰਦਾ ਹੈ। ਮੋਰਲ ਸਿੱਖਿਆ: ਲਾਲਚ ਕਦੇ ਵੀ ਨਹੀਂ ਕਰਨਾ ਚਾਹੀਦਾ। ਜੋ ਰੱਬ ਦਿੰਦਾ ਹੈ, ਉਸ ਵਿੱਚ ਸੰਤੋਖ ਰੱਖੋ, ਕਿਉਂਕਿ ਲਾਲਚ ਦਾ ਅੰਤ ਸਦਾ ਬੁਰਾ ਹੁੰਦਾ ਹੈ।
ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।